ਆ ਸਾਡੀ ਪ੍ਰੈਸ ਦੀ ਟੀਮ ਅੱਜ ਨਾਲ ਹੀ ਲੱਗੇ ਦਿਆਲ ਭੱਟੀ ਪਿੰਡ ਪਹੁੰਚੇ, ਜੋ ਇੱਥੇ ਜ਼ਿਮੀਂਦਾਰ ਦਾ ਨੁਕਸਾਨ ਹੋਇਆ।
ਆਹ ਵੇਖੋ, ਨਿਰੰਕਾਰ ਸਿੰਘ, ਪਿੰਡ ਡਿਆਲ ਭੱਟੀ ਹੈ।
ਇਹ
ਇਹ ਜਿੱਥੇ ਤੁਸੀਂ ਹੁਣ ਕਵਰ ਕਰ ਰਹੇ ਹੋ, ਇਹ ਸਾਡਾ ਘਰ ਹੈ ਇਸ ਘਰ ਦੇ ਵਿੱਚ ਇੱਥੋਂ ਇੱਥੋਂ ਤੱਕ ਪਾਣੀ ਸੀਗਾ, ਚਾਰ ਫੁੱਟ ਪਾਣੀ ਲਾ ਇਹ ਘਰਾਂ ਦੇ ਵਿੱਚ, ਅੱਗੇ ਕਮਰਿਆਂ ਦੇ ਵਿੱਚ ਵੀ।
ਜੀ।
ਆਹ ਦੇਖੋ, ਇਹ ਘਰਾਂ ਦੇ ਹਾਲਾਤ ਵੇਖ ਲਓ ਸਾਡੇ। ਆਹ ਵੇਖੋ, ਇਹ ਇਹ ਬਹਿ ਗਿਆ ਵਾ।
ਪਿੱਲਰ ਬੈਠੇ ਨੇ।
ਇਹ ਪਿੱਲਰ ਬੈਠੇ ਹੋਏ ਨੇ, ਦੇਖੋ। ਇਹ ਸਿਰਫ ਪਿੱਲਰਾਂ ਦੇ ਔਰ ਸਾਡੀ ਸਾਰੀ ਕੋਠੀ ਹੈ।
ਆਹ ਸਾਰੇ ਬਹਿ ਗਏ ਉੱਥੇ ਪਾਣੀ ਦੇ ਮਾਰ ਕਰਨ। ਤੇ ਇੱਧਰ ਦੇਖੋ, ਆਪਾਂ ਸਾਰੇ ਪਾਸੇ ਦੇਖਿਆ ਜਾਵੇ,
ਆ ਦੇਖੋ, ਆਹ ਵੇਖੋ, ਇਹਦੇ ਚੈੱਕ ਕਰੋ, ਆਹ ਕਰੋ ਕਰੋ ਕਰੋ।
ਆਹ ਦੇਖਿਆ ਜਾਵੇ ਕਿਤਨਾ ਪਾੜ ਪੈ ਗਿਆ ਬਿਲਡਿੰਗ ਦਾ। ਇਹ ਵੀ ਮਿਹਨਤ ਕਰਕੇ ਇੱਕ ਰਾ- ਜਿੱਥੇ ਰਹਿਣ ਬਸੇਰਾ
ਘਰ ਦੋਵੇਂ ਬ੍ਰਦਰ ਹੈ ਸਾਰੇ ਸਾਰੇ। ਅਸੀਂ ਇਹ ਘਰ ਕਵਰ ਕੀਤਾ ਹੈ। ਉੱਥੇ ਹੀ ਸਾਡੇ ਬੱਚਿਆਂ ਵਾਂਗੂ ਪਾਲੇ ਹੋਏ ਪਸ਼ੂ ਸਾਡੇ। ਮੈਂ ਵੇਖ ਤਾਂ ਤੁਹਾਨੂੰ ਦੱਸੋ, ਇਹ ਪਸ਼ੂ ਸਾਡੇ ਜਦੋਂ ਹੜ੍ਹ ਆਇਆ ਸੀਗਾ, ਇਹ ਵਿਚਾਰੇ ਸਾਰੇ ਖਿਲਰੇ ਪੁਲਰੇ ਸੀ। ਰਿਸ਼ਤੇਦਾਰ ਸਾਡਿਆਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ ਕਿ ਸਾਡੇ ਉੱਥੋਂ ਘਰੋਂ ਚੁੱਕ ਕੇ ਲੈ ਗਏ ਸੀਗੇ, ਨਹੀਂ ਤਾਂ ਇਹਨਾਂ ਦਾ ਨੁਕਸਾਨ ਵੀ ਹੋ ਸਕਦਾ ਸੀ। ਇਹ ਬਾਕੀ ਇਹਨਾਂ ਦਾ ਰਹਿਣ ਬਸੇਰਾ ਦੇਖੋ ਤੁਸੀਂ, ਵੇਖੋ ਇਹ ਸਾਹਮਣੇ, ਇਹ ਘਰ ਦੇ ਇਹ ਸਾਹਮਣੇ ਦੇਖੋ। ਇਹ ਸਾਨੂੰ ਉਮੀਦ ਨਹੀਂ ਹੈ ਕਿ ਸਿਆਲ ਦੇ ਵਿੱਚ ਅਸੀਂ ਇਹਨਾਂ ਦੇ ਵਿੱਚ ਇਹਨਾਂ ਨੂੰ ਬੰਨ ਪਾਵਾਂਗੇ। ਆ ਸਾਰਾ ਕਵਰ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋ ਅੱਜ?
ਪ੍ਰਸ਼ਾਸਨ ਕੋ ਸਾਡੀ ਇੱਕੋ ਹੀ ਮੰਗ ਹੈ ਕਿ ਸਾਨੂੰ ਜੋ ਬਣਦਾ ਵਾਜਬ ਜੋ ਸਾਡਾ ਨੁਕਸਾਨ ਹੋਇਆ ਨਾ, ਉਹਦੀ ਭਰਪਾਈ ਕੀਤੀ ਜਾਵੇ ਔਰ ਗੌਰਮੈਂਟ ਦੇ ਆਪਣੇ ਸਰਕਾਰ ਦੇ ਬੰਦੇ ਨੁਮਾਇੰਦੇ ਇੱਥੇ ਆਉਣ, ਜਿਵੇਂ ਤੁਸੀਂ ਆਣ ਕੇ ਕਵਰ ਕੀਤਾ, ਉਹ ਵੀ ਇਸ ਘਰ ਨੂੰ, ਇਸ ਜ਼ਮੀਨ ਨੂੰ ਜੋ ਸਾਡਾ ਨੁਕਸਾਨ ਹੋਇਆ ਹੈ, ਇਹਨੂੰ ਵੀ ਉਹ ਕਵਰ ਕਰਨ ਤੇ ਸਰਕਾਰ ਤੱਕ ਸਾਡੀ ਆਵਾਜ਼ ਜਿਹੜੀ ਉਹ ਪਹੁੰਚਾਈ ਜਾਵੇ ਤੇ ਸਾਨੂੰ ਜੋ ਵਾਜਬ ਹੈ, ਜੋ ਮਿਲਦਾ ਸਾਡਾ ਬਣਦਾ, ਸਾਨੂੰ ਉਹਦਾ ਮੁਨਾਸਬ ਜੋ ਸਾਨੂੰ ਉਹਦਾ ਮਿਲਦਾ ਜਾਵੇ।
ਹੂੰ।
ਤੁਸੀਂ ਦੇਖਿਆ ਜੋ ਇਹ ਵੇਲੇ ਜ਼ਿਮੀਂਦਾਰਾਂ ਨੇ ਕਿਹਾ ਵੀ ਜੋ ਸਾਡਾ ਨੁਕਸਾਨ ਹੋਇਆ, ਜੋ ਵਾਜਬ ਹੈ, ਇੱਥੇ ਡਿਊਟੀ ਲਾਉਣ ਪਟਵਾਰੀ ਆਵੇ, ਕਾਨੂੰਗੋ ਆਵੇ, ਤਹਿਸੀਲਦਾਰ ਦੀ ਜਿਹਦੀ ਮਰਜ਼ੀ ਐਸਡੀਐਮ ਆਵੇ, ਉਹ ਆ ਕੇ ਜੋ ਕਾਸ਼ਤਕਾਰ ਹੈ ਜ਼ਿਮੀਂਦਾਰ, ਉਹਨਾਂ ਦੇ ਜੋ ਗਰਦੌਰੀਆਂ ਕਰਕੇ ਉਹਨਾਂ ਦਾ ਮੌਕੇ ਤੇ ਜਿਹੜਾ ਹਰਜਾਨਾ ਜੋ ਬਣਦਾ ਨੁਕਸਾਨ, ਉਹ ਇਹਨਾਂ ਨੂੰ ਦਿੱਤਾ ਜਾਵੇ। ਜੁੜ ਚੁੱਕੇ ਨੇ ਸਰਦਾਰ ਹਰਦਿਆਲ ਸਿੰਘ ਜੀ, ਸਰਪੰਚ ਸਾਬਕਾ ਪਿੰਡ ਦਿਆਲ ਭੱਟੀ ਦਾ, ਉਹ ਗੱਲ ਕਰਦੇ ਹਾਂ। ਹਾਂਜੀ ਸਰ ਜੀ।
ਸਾਡੇ ਪਿੰਡ ਦੇ ਵਿੱਚ ਇੰਨਾ ਜ਼ਿਆਦਾ ਪਾਣੀ ਆਇਆ ਵੀ ਕੋਈ ਪੱਠਾ ਨਹੀਂ ਰਿਹਾ, ਫਸਲ ਪੂਰੀ ਮਾਰੀ ਗਈ ਆ ਔਰ ਜੋ ਅਜੇ ਤੱਕ ਪਾਣੀ ਯੋਗ ਨਾ ਚੱਲਣ ਡਿਆ।
ਪ੍ਰਸ਼ਾਸਨ ਸਾਡੇ ਕੋਲ ਕੋਈ ਨਹੀਂ ਆਇਆ। ਸਾਡੇ ਪਿੰਡ ਦੇ ਵਿੱਚ ਜਥੇਬੰਦੀਆਂ ਆਈਆਂ ਨੇ, ਜਥੇਬੰਦੀਆਂ ਡਈਆਂ ਨੇ ਪੱਠਾ ਦਿੱਤਾ ਪੂਰਾ ਕਰਨ ਜੋ ਲੋੜਵੰਦਾਂ ਦਾ, ਬਾਕੀ ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ ਆਈ।
ਸਰਪੰਚ ਸਾਹਿਬ, ਕੋਈ ਜਾਨੀ ਮਾਲੀ ਕੋਈ ਨੁਕਸਾਨ ਵੀ ਹੋਰ ਵੀ ਕੋਈ?
ਜਾਨੀ ਮਾਲੀ ਨੁਕਸਾਨ ਹੋਏ ਨੇ ਛੋਟੇ ਮੋਟੇ, ਮਤਲਬ ਇਧਰ ਉਹ ਡੇਰੇ ਦੇ ਪਸ਼ੂ ਮਰਿਆ ਇੱਕ, ਉਹ ਵੀ ਮਰਿਆ ਸੱਪ ਲੜ ਕੇ ਪਾਣੀ ਦੇ ਦੌਰਾਨ, ਤੇ ਰੁੜੇ ਨਹੀਂ ਡੰਗਰ ਸਾਡੇ। ਡੰਗ- ਇਹ ਗੱਲ ਬਚਾ ਹੋ ਗਈ, ਦਿਨ ਦਿਨ ਚ ਆਇਆ ਸੀ ਬਾੜ।
ਇੱਥੇ ਆਟਾ ਮਟਾ ਜਾ ਗਾਉਂ ਆ ਹਾਂ ਡੇਰੀ ਤੇ
ਇੱਕ ਇਹਨਾਂ ਦੀ ਗਾਈ ਇੱਕ ਇਹਨਾਂ ਦੀ ਗਾਈ ਮਰੀ ਆ, ਉਹ ਜਦੋਂ ਕਿਤੇ ਲਾਉਣ ਲੱਗੇ ਨਾ ਆਪਾਂ ਬਾਹਰ ਕਢਾਈ, ਤੇ ਜਦੋਂ ਆ- ਆਉਣ ਲਿਆ- ਲਿਆਂਦੀ ਆ ਤੇ ਡਿੱਗ ਪਈ। ਜਿਹੜੀ ਕੋਈ ਝੂਠੀ ਗੱਲ ਕਰੀਏ ਤਾਂ ਉਹ ਝੂਠ ਫੜਿਆ ਜਾਂਦਾ।
ਹਾਂ,
ਉਹ ਗਾਈ ਮਰੀ ਆ, ਉਹ ਡਿੱਗਣ ਲੱਗੇ, ਜਦੋਂ ਲਾਉਣ ਲੱਗੇ ਨਾ ਟਰੈਲੀ ਤੋਂ, ਉਹ ਡਿੱਗ ਕੇ ਉਹ ਲੱਤਾਂ ਟੁੱਟ ਗਈਆਂ ਉਹਦੀਆਂ।
ਹਰ ਟੁੱਟ ਦੇ ਮਰੇ ਗਈ।
ਸੱਤਰ ਅੱਸੀ ਹਜ਼ਾਰ ਰੁਪਏ ਦੀ ਗਾਂ ਸੀ, ਤੇ ਕੋਈ ਕਿਸੇ ਨੇ ਨਹੀਂ ਸਾਡੀ ਕੋਈ ਅਜੇ ਬਾਂਹ ਫੜੀ। ਸਰਕਾਰੀ ਮੁਲਾਜ਼ਮ ਅ, ਅ, ਆਪਣੇ ਪਟਵਾਰੀ ਸਾਹਿਬ ਆਏ ਤੇ ਉਹਨਾਂ ਨੂੰ ਦਿਖਾਇਆ ਇਲਾਕਾ ਸਾਰਾ ਵੀ ਜੇ ਕੋਈ ਫਸਲ ਬਚੀ ਵੀ ਆ ਥੋੜੀ ਬਹੁਤੀ ਤੇ ਉਹ ਵੀ ਪੱਤਲ ਪੈ ਗਈ।
ਹੂੰ
ਦਿਸਣ ਨੂੰ ਦਿਖਦੀ ਆ ਹਰੀ, ਪਰ ਹੈ ਕੱਖ ਨਹੀਂ।
ਹੁਣ ਅੱਜ ਜਿੱਦਾਂ ਨਿਕਾਸ ਲਈ ਪਾਣੀ ਇਧਰੋਂ ਕੱਢ ਕੇ ਇੱਧਰ ਪਾ ਰਹੇ ਆ, ਤੇ ਇਹ ਪਾਣੀ ਰਹਿ ਤੇ ਇੱਥੇ ਹੀ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂ, ਇਹਦੇ ਬਾਰੇ ਇਹ ਹੈ ਵੀ ਜੋ ਪਾਣੀ ਦਾ ਸਾਡੇ ਪਿੰਡ ਦਾ ਨਿਕਾਸ ਹੈ ਨਹੀਂ ਹੈ। ਪਹਿਲੇ ਇੱਕ ਨਖਾਸੂ ਸੀ, ਉਹ ਨਖਾਸੂ ਨੂੰ ਕੋਈ ਕਾਗਜ਼ਾਂ ਦੇ ਵਿੱਚ ਨਹੀਂ ਲਿਖਿਆ ਗਿਆ। ਉਹ ਕਈ ਸਾਲਾਂ ਬਾਅਦ ਪਾਣੀ ਆਇਆ, ਉਹ ਲੋਕਾਂ ਨੇ ਆਪਣੀ ਪੈਲੀ ਦੇ ਵਿੱਚ ਮਿਲਾ ਲਿਆ ਪਾਣੀ। ਹੁਣ ਗਾਂਹ ਨਿ- ਨਿਕਲਣ ਦਾ ਨਿਕਾਸ ਕੋਈ ਨਹੀਂ। ਅਗਲੇ ਬੰਨੇ ਨਹਿਰ ਆ, ਇੱਕ ਸੜਕ ਆ, ਇਹ ਇਹ ਪੁਲੀਆਂ ਨੇ, ਉੱਥੇ ਇੱਕੋ ਸਾਈਫਨ ਆ, ਤੇ ਪੰਜ ਚੌਂ ਪੰਜਾਂ ਪਿੰਡਾਂ ਦਾ ਪਾਣੀ, ਗੱਗੋਮਾਹਲ, ਦੂਰੀਆਂ, ਹਰੜ, ਸਾਰਾ ਪਾਣੀ ਉਸੇ ਪੁਲੀ ਦੇ ਵਿੱਚੋਂ ਦੀ ਲੰਘਣਾ।
ਉਹ ਵੀ ਬੰਦ ਆ। ਹੂੰ ਹੂੰ।
ਨਹਿਰ ਵੀ ਟੁੱਟੀ ਆ, ਨਹਿਰ ਦੇ ਉੱਤੋਂ ਦੀ ਪਾਣੀ ਲੰਘਿਆ ਤੋੜ ਕੇ, ਤੇ ਨੁਕਸਾਨ ਜ਼ਿਆਦਾ ਤਾਂ ਹੀ ਹੋਣ ਡਿਆ ਵੀ ਪਾਣੀ ਦਾ ਨਿਕਾਸ ਹੈ ਨਹੀਂ, ਪਾਣੀ ਦਾ ਨਿਕਾਸ ਨਹੀਂ ਸਾਡਾ। ਤੇ
ਸਰਪੰਚ ਸਾਹਿਬ, ਇੰਨਾ ਆਪਣਾ ਨੁਕਸਾਨ ਹੋਇਆ ਵਾ, ਹਰਜਾਨੇ ਵਾਸਤੇ ਆ ਕਹਿੰਦੇ ਸੀਐਮ ਸਾਹਿਬ ਪੇ ਅਸੀਂ ਮੁਆਵਜ਼ਾ ਦਿੱਤਾ ਜਾਊਗਾ ਵੀਹ ਹਜ਼ਾਰ ਕਰੀਏ ਕੋ, ਇਹਦੇ ਬਾਰੇ ਕੀ ਕਹਿਣਾ ਤੁਸੀਂ?
ਹਾਂਜੀ,
ਇਹਦੇ ਮੰਗ ਕੀ ਹੈ ਤੁਹਾਡੀ ਆਪਣੀ?
ਅਸੀਂ ਤੇ ਅਸੀਂ ਤੇ ਇਹ ਚਾਹੁੰਦੇ ਆ ਵੀ ਵੇਖੋ, ਸਰਕਾਰਾਂ ਦੇ ਝੂਠੇ ਵਾਅਦੇ ਨੇ, ਐਲਾਨ ਕਰ ਦਿੰਦੇ ਆ ਤੇ ਮੁੜ ਕੇ ਭੁੱਲ ਜਾਂਦੇ। ਫਿਰ ਹੁਣ ਅਸੀਂ ਆਉਂਦੇ ਹਾਂ ਸੱਤਰ ਹਜ਼ਾਰ ਰੁਪਈਆ, ਕਿਸਾਨ ਜਥੇਬੰਦੀਆਂ ਆਂਦੀਆਂ ਵੀ ਸੱਤਰ ਹਜ਼ਾਰ ਰੁਪਈਆ ਇੱਕ ਕਿੱਲੇ ਦਾ ਮੁਆਵਜ਼ਾ ਦੇਣਾ ਚਾਹੀਦਾ। ਉਹਦੇ ਵਿੱਚ ਦਸ ਹਜ਼ਾਰ ਰੁਪਈਆ ਮਜ਼ਦੂਰ ਨੂੰ ਦਿਓ। ਮਜ਼ਦੂਰਾਂ ਦੀ ਦਿਹਾੜੀ ਟੁੱਟ ਗਈ, ਦਿਹਾੜੀ ਮਿਲ ਨਹੀਂ ਰਹੀ, ਉਹਨਾਂ ਦਾ ਵੀ ਤੇ ਨੁਕਸਾਨ ਹੈ ਜੇ ਜ਼ਿਮੀਂਦਾਰ ਦਾ ਨੁਕਸਾਨ ਆ। ਹੁਣ ਆਹ ਸਾਡਾ ਟਰਾਲਾ ਇੱਥੋਂ ਗੱਗੋਮਾਹਲ ਮੰਡੀ ਦੇ ਵਿੱਚੋਂ ਗਿਆ ਵਾ ਤਰਨ ਤਾਰਨ, ਉੱਥੋਂ ਦਾਣੇ ਵਾਪਸ ਆ ਗਏ ਨੇ, ਉਹਨਾਂ ਦਾਣੇ ਨਹੀਂ ਲਏ। ਉਹ ਦੱਸੋ, ਦਾਣੇ ਉਹ ਮਿੱਟੀ ਜਾਂਦੇ ਦਾਣਿਆਂ ਨੂੰ ਲੱਗੀ ਆ ਤੇ ਮਿੱਟੀ ਜੇ
ਲੈਂਦਾ ਕੋਈ ਨੀ, ਮੰਡੀ ਪੁੱਛਦਾ ਕੋਈ ਨੀ ਨੂੰ।
ਇਹੋ ਗੱਲ ਆ ਵੀ ਆਹ ਜਿਹੜਾ ਹੜ੍ਹ ਮਾੜੇ ਦਾ ਇਲਾਕਾ ਨਾ, ਨਾ ਤੇ ਇਹਦੀ ਫਸਲ ਵਿਕਣ ਡਈ ਆ, ਨਾ ਕੋਈ ਪੁੱਛਣ ਡਿਆ, ਨਾ ਕੋਈ ਸਾਰ ਲੈਣ ਡਿਆ।
ਤੇ ਸਰਪੰਚ ਜੀ, ਇੱਕ ਵੀਡੀਓ ਪਈ ਆ ਵਾਇਰਲ ਬੜੀਆਂ ਹੋਈਆਂ ਤੇ ਮੈਂ ਮੁਰਗੀ ਦੇ ਦਊਂਗਾ ਪੈਸੇ, ਬੱਕਰੀ ਦੇ ਦਊਂਗਾ, ਅਗਰ ਇਹ ਤੋਂ ਤੱਕ ਜੇ ਨਾ ਹੋਊਗਾ ਤੇ ਕੱਦੂਆਂ ਦੇ ਵੀ ਪੈਸੇ ਦਊਂਗਾ।
ਹਾਂਜੀ, ਮੈਂ ਨਾ ਇਹ ਇਹ ਜੋਗ ਨਾ ਭਗਵੰਤ ਮਾਨ ਆ, ਅਸੀਂ ਲੋਕਾਂ ਨੇ ਕਿ ਨਾ ਬਦਲਾਅ ਦੇ ਚੱਕਰ ਦੇ ਵਿੱਚ ਇਹ ਕੰਮ ਕਰ ਦਿੱਤੇ।
ਇਹ ਸਬਜ਼ ਬਾਗ ਜੇ, ਇਹ ਸਬਜ਼ ਬਾਗ ਖਾਣ ਡੇ ਜੇ।
ਨਾ ਮੁਰਗੀ ਦਾ ਅੰਡਾ ਦਿੱ- ਉਹਨੇ ਪੈਸਾ ਦਿੱਤਾ ਤੇ ਨਾ ਮੁਰਗੀ ਦਾ ਦਿੱਤਾ ਤੇ ਨਾ ਬੱਕਰੀ ਦਾ ਦਿੱਤਾ ਤੇ ਨਾ ਮਹੀਂ ਦਾ ਦਿੱਤਾ, ਤੇ ਹੁਣ ਵੀ ਉਹਨੇ ਕੱਖ ਨਹੀਂ ਦੇਣਾ। ਗੱਲਾਂ ਬਾਤਾਂ ਨੇ, ਪਰ ਜਥੇਬੰਦੀਆਂ ਡਈਆਂ ਲੜਨ। ਜਥੇਬੰਦੀਆਂ ਅੱਜ ਵੀ ਸਾਡੇ ਪਿੰਡ ਦੇ ਵਿੱਚ ਜਥੇਬੰਦੀ ਇੱਕ ਲੈ ਕੇ ਆਈ ਆ ਟਰੱਕ, ਕਿੱਥੋਂ? ਰੂਪਨਗਰ, ਰੂਪਗੜ੍ਹ, ਆਪਣਾ ਰੋਪੜ ਤੋਂ ਰੂਪਨਗਰ ਆਂਦੇ ਆ ਵੀ ਹੁਣ ਨਵਾਂ ਸ਼ਹਿਰ ਆ, ਤੇ ਉੱਥੋਂ ਆਈ ਆ, ਪੱਠੇ ਪੁੱਠੇ ਲੈ ਕੇ ਆਏ ਨੇ।
ਹਾਂ, ਅੱਛਾ ਜੀ।
ਅਸੀਂ ਵਿਤਰਨ ਕਰਾਂਗੇ ਇੱਕ ਅੱਧੇ ਦਿਨ ਦੇ ਵਿੱਚ ਜੋ ਵੀ ਲੋੜਵੰਦ ਆ ਉਹਨਾਂ ਨੂੰ।